ਤਾਰਾ ਹਵੇਲੀ ਧੂਰੀ ਵੱਲੋਂ ਸਾਰਿਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਵਧਾਈਆਂ।
ਹੋਣ। ਕੀ ਤੁਸੀਂ ਸੋਚ ਰਹੇ ਹੋ ਕਿ ਆਪਣੇ ਬੱਚੇ ਦਾ ਜਨਮ ਦਿਨ, ਕਿੱਟੀ ਪਾਰਟੀ ਜਾਂ ਕੋਈ ਵਿਆਹ ਦਾ ਫੰਕਸ਼ਨ ਕਰਨਾ ਹੈ? ਤਾਂ ਹਮੇਸ਼ਾ ਯਾਦ ਰੱਖੋ, ਤਾਰਾ ਹਵੇਲੀ, ਮਲੇਰਕੋਟਲਾ ਰੋਡ, ਧੂਰੀ। ਵਧੀਆ ਕੰਮ, ਚੰਗੀ ਕੁਆਲਿਟੀ।
ਤਾਰਾ ਹਵੇਲੀ ਦੇ ਵਿੱਚ ਘਰ ਦੇ ਦੁੱਧ ਤੋਂ ਬਣੇ ਪਨੀਰ, ਮੱਖਣ, ਦਹੀਂ, ਘਿਓ ਤਿਆਰ ਕੀਤਾ ਜਾਂਦਾ ਹੈ। ਚੰਗੀ ਸਿਹਤ ਨੂੰ ਦੇਖਦੇ ਹੋਏ ਅਤੇ ਹਰ ਚੀਜ਼ ਦੀ ਕੁਆਲਿਟੀ ਆਪਣੇ ਗਾਹਕਾਂ ਤੱਕ ਪਹੁੰਚੇ, ਇਸ ਕਰਕੇ ਹੀ ਹਰ ਚੀਜ਼ ਨੂੰ ਫਰਾਈ ਕੀਤਾ ਜਾਂਦਾ ਹੈ ਤੇ ਤੇਜ਼ ਆਂਚ ਤੇ ਨਹੀਂ ਬਣਾਇਆ ਜਾਂਦਾ ਕਿ ਹਰ ਚੀਜ਼ ਦਾ ਸਵਾਦ ਬਰਕਰਾਰ ਰਹੇ ਤੇ ਸਿਹਤ ਚੰਗੀ ਰਹੇ। ਜਿਸ ਘਿਓ ਵਿੱਚ ਚੀਜ਼ਾਂ ਤਲੀਆਂ ਜਾਂਦੀਆਂ ਹਨ, ਉਹ ਘਿਓ ਵੀ ਗੁਣਵੱਤਾ ਦੇ ਹਿਸਾਬ ਨਾਲ ਹੀ ਵਰਤਿਆ ਜਾਂਦਾ ਹੈ। ਜ਼ਿਆਦਾ ਦੇਰ ਤੱਕ ਉਸ ਘਿਓ ਨੂੰ ਵਰਤ ਕੇ ਉਸ ਵਿੱਚ ਜਾਨ ਨਹੀਂ ਤਲਦੇ। ਤਾਰਾ ਹਵੇਲੀ NRI ਦੀ ਪਹਿਲੀ ਪਸੰਦ ਬਣ ਚੁੱਕਿਆ ਹੈ, ਜਿੱਥੇ ਤੁਹਾਨੂੰ ਚੰਗੀ ਪਾਰਕਿੰਗ, ਵਧੀਆ ਖੁੱਲ੍ਹਾ ਡੁੱਲ੍ਹਾ ਵਾਤਾਵਰਨ, ਫਿਲਮੀ ਸਟਾਈਲ ਲੁੱਕ ਦੇ ਨਾਲ ਤੁਹਾਨੂੰ ਕਿੱਟੀ ਪਾਰਟੀ, ਜਨਮਦਿਨ ਪਾਰਟੀ, ਵਿਆਹ ਦਾ ਵਧੀਆ 400 ਤੋਂ 500 ਬੰਦਿਆਂ ਦਾ ਇੰਤਜ਼ਾਮ ਤੁਹਾਡੀ ਇੱਛਾ ਅਨੁਸਾਰ ਕੀਤਾ ਜਾਂਦਾ ਹੈ, ਜਿੱਥੇ ਤੁਹਾਨੂੰ ਵਧੀਆ ਲਾਈਟਿੰਗ, ਚੰਗੀ ਸਟਾਲ ਡੈਕੋਰੇਸ਼ਨ, ਵਰਦੀ ਵਾਲੇ ਕੁੱਕ, ਪ੍ਰਦੂਸ਼ਣ ਰਹਿਤ ਵਾਤਾਵਰਨ ਤੋਂ ਵਧੀਆ ਇੰਤਜ਼ਾਮ ਮਿਲੇਗਾ। AC ਕਮਰੇ ਵੀ ਤੁਹਾਨੂੰ ਮਿਲਣਗੇ ਅਤੇ ਤਾਰਾ ਹਵੇਲੀ ਵਿੱਚ ਫੈਮਿਲੀ ਰੈਸਟੋਰੈਂਟ ਵੀ ਹੈ, ਜਿਸ ਦੀ ਵਧੀਆ ਲੁੱਕ ਤੁਹਾਡਾ ਦਿਲ ਖਿੱਚ ਲਵੇਗੀ। ਮਨ ਨਹੀਂ ਕਰੇਗਾ ਤੁਹਾਡਾ ਘਰ ਜਾਣ ਨੂੰ। ਇੱਕ ਵਾਰ ਜ਼ਰੂਰ ਆਪਣੇ ਪਰਿਵਾਰ ਨਾਲ ਤਾਰਾ ਹਵੇਲੀ, ਸੰਗਰੂਰ ਰੋਡ, ਨੇੜੇ ਦੇਸ਼ ਭਗਤ ਕਾਲਜ, ਧੂਰੀ ਵਿਖੇ ਜ਼ਰੂਰ ਆਓ। ਹਰ ਖੁਸ਼ੀ ਦੇ ਮੌਕੇ ਤੇ ਯਾਦ ਰੱਖੋ, ਤਾਰਾ ਹਵੇਲੀ, NRI ਦੀ ਪਹਿਲੀ ਪਸੰਦ, ਧੂਰੀ।